पटियाला छोटी बड़न बड़नडाड़ी मालवा कार ऑटो कार चोरी आरोपी को पटियाला पुलिस काठ गिरफ्तार कर लिया वरिष्ठ पुलिस कप्तान वरुण शर्मा बताया कि अशरी हड़बिर सिंह अटवाल कप्तान पुलिस पटियाला और सुखामलता सिंह लंदावा उपकप्तान पुलिस पटियाला पटियाला पुलिस द्वारा असामाजिक तत्वों के खिलाफ अभियान चलाया गया सफलता में मानजोग बीजेपी पंजाब और डीआईजी पटियाला रेंज ਦੇਸ਼ਾ ਨਿਰਦੇਸ਼ੀ ਪਟਿਆਲਾ ਪੁਲਿਸ ਲਗਾਤਾਰ ਸਮਾਜ ਵਿਰੋਧੀ ਅਤੇ ਕ੍ਰਿਮਨਲ ਅਨਸਰਾਂ ਦੇ ਖਿਲਾਫ ਬੜੀ ਸਰਗਰਮੀ ਨਾਲ ਕਾਰਵਾਈ ਕਰਦੀ ਪਰसों 2 ਦਿਨ ਪਹਿਲਾਂ ਬੀਤੇ ਦਿਨੀ 6 ਨੰਬਰ ਮਕਦਮਾ ਦਰਜ ਹੋਇਆ ਪਰसों ਦੀ ਗੱਲ ਆ 9 ਤਰੀਕ ਦੀ ਜਿੱਥੇ ਨਵੇਂ ਬਸਟੈਂਡ ਅਰਬਨ ਸਟੇਟ ਪਟਿਆਲਾ ਚ ਨੌਜਵਾਨਾਂ ਦੇ ਇੱਕ ਝੁੰਡ ਨੇ ਹਵਾਈ ਫੈਰ ਕੀਤੇ ਇਹ ਬੰਦਿਆਂ ਨੂੰ ਸੱਟਾਂ ਮਾਰ ਕੇ ਸਹਿਮ ਦਾ ਤੇ ਦਹਿਸ਼ਤ ਦਾ ਮਾਹੌਲ ਕ੍ਰੀਏਟ ਕੀਤਾ 48 ਘੰਟਿਆਂ ਦੇ ਅੰਦਰ ਪਟਿਆਲਾ ਪੁਲਿਸ ਨੇ ਐਸਪੀ ਡੀ ਹਰਬੀਰ ੜਵਾਲ ਡੀਐਸਪੀ ਡੀ ਸੁਖਮਰਤ ਨੰਦਵਾ ਡੀਐਸਪੀ ਸਿਟੀ 2 ਜਸਵਿੰਦਰ ਸਿੰਘ ਟਿਵਾਣਾ ਇੰਜਾਰ ਪੀਆਈਏ ਪਟਿਆਲਾ ਇੰਸਪੈਕਟਰ ਸ਼ਮਿੰਦਰ ਸਿੰਘ ਤੇ ਐਸਐਚਓ ਅਰਬਨ ਐਸਟੇਟ ਅਮਨ ਬਰਾੜ ਇਸਾਰੇ ਅਕਸਰ ਸਣੇ ਆਪਣੀ ਟੀਮਾਂ ਮੌਕੇ ਤੇ ਪਹੁੰਚੇ ਜਦੋਂ ਮਾਰਦਾਤ ਹੋਈ ਤੇ 48 ਘੰਟਿਆਂ ਦੇ ਅੰਦਰ ਪਟਿਆਲਾ ਪੁਲਿਸ ਨੇ ਸਾਰੇ ਦੋਸ਼ੀ ਆਈਡੈਂਟੀਫਾਈ ਕਰ ਲਏ ਤੇ ਪੰਜ ਦੋਸ਼ੀਆਂ 'ਚੋਂ ਤਿੰਨ ਦੋਸ਼ੀ ਅਰੈਸਟ ਕਰਕੇ ਉਹਨਾਂ ਤੋਂ ਦੋ ਗਾਫਨ ਵੀ ਰਿਕਵਰ ਹੋ ਗਏ ਮੈਂ ਇਹਨਾਂ 'ਚੋਂ ਇੱਕ ਦੋਸ਼ੀ ਬੱਲੀ ਜਿਹੜਾ ਮਨਸਾ ਜੋਗੇਪੁਰਾਣਾ ਦੇ ਰਹਿਣ ਵਾਲਾ ਦੂਜਾ ਦੋਸ਼ੀ ਸਰਬੀ ਜਿਹੜਾ ਮਨਸੇ ਜ਼ਿਲ੍ਹੇ ਦਾ ਰਹਿਣ ਵਾਲਾ ਤੇ ਤੀਜਾ ਵਿੱਕੀ ਸੁਨਾਨ ਦਾ ਰਹਿਣ ਵਾਲਾ ਹੈ ਬੜੀ ਫੌਰੀ ਅਤੇ ਸਖਤ ਕਾਰਵਾਈ ਕਰਦੇ ਜੀਨਾਂ ਦੋਸ਼ੀਆਂ ਨੇ ਬੱਸ ਪੈਂਡ ਤੇ ਗੋਲੀਆਂ ਚਲਾ ਕੇ ਸਹਿਮ ਦਾ ਮਾਹੌਲ ਕ੍ਰੀਏਟ ਕੀਤਾ ਸੀ ਉਹ ਪੰਜੇ ਦੋਸ਼ੀ ਆਈਡੈਂਟੀਫਾਈ ਹੋ ਗਏ ਉਹਨਾਂ ਚੋਂ ਤਿੰਨ ਦੋਸ਼ੀ ਅਰੈਸਟ ਹੋ ਗਏ ਬਾਕੀ ਦੋ ਦੋਸ਼ੀ ਵੀ ਬਹੁਤ ਛੇਤੀ ਅਰੈਸਟ ਹੋ ਜਾਣਗੇ ਮਾਨਯੋਗ ਡੀਜੀਪੀ ਪੰਜਾਬ ਦੇ ਸਾਤਾ ਮੁਤਾਬਿਕ ਮੈਂ ਸਾਰੇ ਕ੍ਰਿਮਨਲ ਅੰਸਰਾਂ ਨੂੰ ਸਤ ਸਨੇਹਾ ਦੇਣਾ ਚਾਹੁੰਦਾ ਹਾਂ ਕਿ ਪਟਿਆਲੇ ਜ਼ਿਲ੍ਹੇ 'ਚ ਕਿਸੇ ਵੀ ਗੈਰ ਸਮਾਜਿਕ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਨੂੰ ਕਾਲੇ ਹੱਥੀ ਲੈ ਕੇ ਬਿਲਕੁਲ ਬਖਸ਼ਿਆ ਨਹੀਂ ਜਾਊਗਾ ਪਟਿਆਲਾ ਪੁਲਿਸ ਰਿਕਾਰਡ ਟਾਈਮ 'ਚ ਹਰ ਵਾਰੀ ਕੇਸ ਸੁਲਝ ਜਾਂਦੀ ਰਹਿੰਦੀ ਤੇ ਇਸ ਵਾਰੀ ਵੀ ਜਿਹਨਾਂ ਮੁੰਡਿਆਂ ਨੇ ਦਹਿਸ਼ਤ ਕ੍ਰੀਏਟ ਕੀਤੀ ਸੀ ਉਹ ਤਿੰਨੇ ਮੁੰਡੇ ਅਸੀਂ ਅਰੈਸਟ ਕਰ ਲਏ ਬਾਕੀ ਦੋ ਮੁੰਡਿਆਂ ਨੂੰ ਅਰੈਸਟ ਕਰਨ ਲਈ ਵੀ ਰੈਡਾਂ ਚੱਲ ਰਹੀ ਨੇ ਤੇ ਸਾਨੂੰ ਉਮੀਦ ਆ ਕਿ ਬਹੁਤ ਛੇਤੀ ਅਸੀਂ ਅਰੈਸਟ ਕਰ ਲਾਂਗੇ ਅਰਸ਼ਦੱਲਾ ਗੈਂਗ ਨਾਲ ਇਹ ਲਿੰਕ 'ਚ ਸੀਗੇ ਤੇ ਪੁਰਾਣੇ ਇਹਨਾਂ ਤੇ ਅਪਰਾਧਿਕ ਮਾਮਲੇ ਕੋਈ ਦਰਜ ਨਹੀਂ ਹੈਗੇ ਪਰ ਇਹਨਾਂ ਦੇ ਕੁਸ਼ਬਿਸ਼ ਚ ਗੱਲ ਸਾਹਮਣੇ ਆਈ ਹੈ ਕਿ ਕਈ ਵਾਰੀ ਇਹਨਾਂ ਨੇ ਇਹੋ ਜਿਹੀ ਜਿਹੜੀ ਟੈਂਪਰੀ ਵਾਰਦਾਤਾਂ ਨੇ ਇਹਨਾਂ ਨੂੰ ਹੋਰ ਜ਼ਿਲ੍ਹਿਆਂ ਚ ਵੀ ਅੰਜਾਮ ਦਿੱਤਾ ਸੀ ਬੜੀ ਡੁੰਗਾਈ ਨਾਲ ਕੁਸ਼ਬਿਸ਼ ਕਰਕੇ ਇਹਨਾਂ ਦਾ ਰਿਮਾਨਡਾ ਹਲ ਕਰਕੇ ਇਹਨਾਂ ਦੇ ਰਹਿੰਦੇ ਦੋ ਦੋਸ਼ੀ ਵੀ ਹਰਜ ਕੀਤੇ ਜਾਂਦੇ ਦੇਖੋ ਵੈਪਨ ਪ੍ਰੋਵਾਈਡ ਕਰਾਣੇ ਕੋਈ ਨਾ ਕੋਈ ਟਾਰਗੇਟ ਦੇਣਾ ਫਲਾਣ ਵਾਰਦਾਤ ਨੂੰ ਅੰਜਾਮ ਦੇ ਇਸ ਜ਼ਿਲ੍ਹੇ ਚ ਦੋ ਫਲਾਣ ਨੂੰ ਇੱਕ ਜ਼ਿਲ੍ਹੇ ਚ ਉਹ ਸੀ ਟੈਕਨੀਕਲੀ ਸਟੱਡੀ ਕਰ ਰਹੇ ਸਾਰਾ ਪਕਤੀਸ਼ ਦਾ ਵਿਸ਼ਾ ਹੈ ਪਰ ਕਿਤੇ ਨਾ ਕਿਤੇ ਇਹਨਾਂ ਦੀ ਤਾਰਾਂ ਜੁੜਦੀਆਂ ਨਜ਼ਰ ਆ ਰਹੀਆਂ ਸਰ ਪੀਜੀ ਦੇ ਵਿਚ ਰੰਜ ਦੇ ਕਿਹਦੇ ਦੇਖੋ ਇਹ ਇਹਨਾਂ ਦੀ ਰਿਆਸ਼ ਬਾਰੇ ਅਸੀਂ ਇਹ ਜੋ ਹੋਰ ਨੁਮਾਈ ਨਲ ਪੜਤਾਲ ਕਰ ਰਹੇ ਹਾਂ ਪਰ ਤਿੰਨ ਨੂੰ ਦੋ ਅਲੱਗ ਐਡਰੈਸ ਜੀ ਪੀਜੀ ਨੂੰ ਇਕੱਠੇ ਕਿਵੇਂ ਜੀ ਆ ਦੇਖੋ ਇਹ ਬੇਸਿਕਲੀ ਇਕੱਠੇ ਹੀ ਆਏ ਸੀ ਉਦਣ ਬਸ ਕਹਿਣ ਤੇ ਇਹਨਾਂ ਨੇ ਅੱਗੇ ਕਿਤੇ ਨਾ ਕਿਤੇ ਇਕੱਠੇ ਹੀ ਜਾਣਾ ਸੀ ਪੰਜ ਦੋਸ਼ੀ ਸੀਗੇ ਤਿੰਨ ਦੋਸ਼ੀ ਜਿਹੜੇ ਅਰੈਸਟ ਹੋ ਗਏ ਰਾਈਂਗ ਕਰਨ ਵਾਲਾ ਕੌਣ ਹੈ ਜੀ ਉਹ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ ਜੀ ਜਿਹੜੀ ਫਾਇਰਿੰਗ ਕਰਨ ਵਾਲਾ ਕੌਣ ਸੀ ਉਹ ਸਾਰਾ ਅਜੇ ਇਨਵੈਸਟੀਗੇਟ ਕਰ ਰਹੇ ਆ ਕਿਉਂਕਿ ਅਜੇ ਦੋ ਦੋਸ਼ੀ ਫੜਨੇ ਰਹਿੰਦੇ ਆ ਤੇ ਅਸੀਂ ਨਹੀਂ ਚਾਹੁੰਦੇ ਕਿ ਕੋਈ ਵੀ ਤਫਤੀਸ਼ ਦੀ ਸੀਕ੍ਰੈਸੀ ਜੇ ਬਾਹਰ ਨੂੰ ਆਈ ਤੇ ਉਹ ਦੋ ਦੋਸ਼ੀ ਅਲਰਟ ਹੋ ਕੇ ਕਿਤੇ ਸਲਿੱਪ ਹੋ ਜਾਣ ਧੰਨਵਾਦ